ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੁਪਹਿਰ ਦੇ ਹੋਏ ਆ ਪੌਣੇ ਦੋ ਤੇ ਵਾਲ ਬੂਲ ਧੋ ਕੇ ਮੈਂ ਅੱਜ ਦਹੀਂ ਨਾਲ ਦਹੀਂ ਨਾਲ ਹੀ ਧੋਣੀ ਹੁੰਦੀ ਹਾਂ ਹੁਣ ਮੈਂ ਵਾਲ, ਤੇ ਇੱਕ ਤਾਂ ਖਾਰਸ਼ ਵਗੈਰਾ ਨਹੀਂ ਹੁੰਦੀ ਤੇ ਵਾਲ ਟੁੱਟਦੇ ਘੱਟ ਨੇ, ਹਨਾ। ਤੇ ਵਾਲ ਬੂਲ ਧੋ ਕੇ ਤੇ ਮੈਂ ਪੈ ਗਈ ਸੀ ਥੋੜੀ ਦੇਰ, ਸੁਸਤੀ ਪੈ ਜਾਂਦੀ ਹੈ ਪੈ ਕੇ ਵੀ। ਤੇ ਬੀਬੀ ਹਜੇ ਇੱਧਰ ਪਈ ਹੈ ਤੇ ਮੈਂ ਹੁਣ ਮੈਂ ਉੱਠ ਗਈ। ਬਾਹਰ ਬੈਲ ਵੱਜੀ ਸੀ ਕਿਉਂਕਿ ਆਪਣਾ ਕੋਈ ਪਾਰਸਲ ਸੀਗਾ ਬਾਹਰ, ਉਹ ਸੰਦੀਪ ਫੜ ਲਈ ਹੈ। ਤੇ ਮੈਂ ਆਖਿਆ ਉੱਠ ਕੇ ਚੱਲ ਹੁਣ ਵਾਲ ਬੂਲ ਵਾਹਾਂ ਤੇ ਫਿਰ ਕੋਈ ਕੰਮ ਕਰਾਂ, ਫਿਰ ਕੋਈ ਵਲੌਗ ਹੈ ਜਿਹੜਾ ਉਹ ਬਣਾਈਏ। ਇੱਦਾਂ ਪੈ ਕੇ ਤਾਂ ਸਰਦਾ ਨਹੀਂ ਹੈਗਾ ਸਾਰਾ ਦਿਨ। ਤੇ ਹੁਣ ਮੈਂ ਵਾਲ ਵਾਹੁਣ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਅੱਜ ਭੈਣਾਂ ਨੂੰ ਆਪਣਾ ਜਿਹੜਾ ਸਟਾਈਲ ਹੈਗਾ, ਮੇਰੀਆਂ ਨਾ ਅੱਖਾਂ ਮੱਚ ਰਹੀਆਂ ਨੇ ਕਿਉਂਕਿ ਸੰਦੀਪ ਕਿਚਨ ਦੇ ਵਿੱਚ ਉਹ ਕਰ ਰਹੀ ਸੀਗੀ, ਪਿਆਜ਼ ਕੱਟਦੀ ਸੀ ਸਬਜ਼ੀ ਵਾਸਤੇ, ਤੇ ਇੰਨੇ ਕੌੜੇ ਪਿਆਜ਼ ਐ, ਕਮਰੇ ਤੱਕ ਅੰਦਰ ਤੱਕ, ਉਹਦਾ ਗੇਟ ਖੁੱਲਾ ਸੀ, ਅੰਦਰ ਤੱਕ ਕੁੜੱਤਣ ਆ ਰਹੀ ਆ ਔਰ ਅੱਖਾਂ ਮੇਰੀਆਂ ਨਾ ਮੱਚੀ ਜਾਂਦੀਆਂ। ਤੇ ਹੁਣ ਮੈਂ ਸੰਦੀਪ ਨੂੰ ਕਿਹਾ ਕਿ ਗੇਟ ਬੰਦ ਕਰ। ਤੇ ਹੁਣ ਮੈਂ ਵਾਲ ਵਾਹੁਣ ਲੱਗੀ ਸੀਗੀ। ਤੇਲ ਤੂਲ ਦੀ ਤਾਂ ਵਾਲਾਂ ਨੂੰ ਲੋੜ ਨਹੀਂ ਪੈਂਦੀ, ਜਦੋਂ ਆਪਾਂ ਦਹੀਂ ਵਗੈਰਾ ਨਾਲ ਨਹਾਉਣੇ ਆ ਨਾ, ਤੇਲ ਦੀ ਲੋੜ ਨਹੀਂ ਪੈਂਦੀ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਦਹੀਂ ਨਾਲ ਸਮੈਲ ਆਉਂਦੀ ਹੈ ਜਾਂ ਜੰਮਿਆ ਜੰਮੇ ਜੇ ਵਾਲ ਹੋ ਜਾਂਦੇ ਨੇ। ਕੁਛ ਨਹੀਂ ਹੁੰਦਾ ਜੀ, ਨਾ ਤਾਂ ਸਮੈਲ ਆਉਂਦੀ ਹੈ ਤੇ ਨਾ ਹੀ ਵਾਲ ਜੰਮੇ ਜੰਮੇ ਹੁੰਦੇ ਨੇ, ਕੋਈ ਸਮੈਲ ਨਹੀਂ ਆਉਂਦੀ ਬਿਲਕੁਲ ਵੀ। ਕਿਉਂਕਿ ਇਹ ਸਮੈਲ ਨਾ ਉਹ 'ਚ ਆਉਂਦੀ ਜਿਹੜੀ ਜ਼ਿਆਦਾ ਖੱਟੀ ਲੱਸੀ ਪੁਰਾਣੀ ਪਈ ਹੋਵੇ, ਆਪਾਂ ਉਹਦੇ ਨਾਲ ਨਹਾਉਣੇ ਜਦੋਂ, ਅੱਖਾਂ ਨਾ ਬਹੁਤ ਜ਼ਿਆਦਾ ਮੱਚੀ ਜਾਂਦੇ ਆ। ਜ਼ਿਆਦਾ ਪੁਰਾਣੀ ਲੱਸੀ ਲੁੱਸੀ ਪਈ ਹੋਵੇ, ਸਮੈਲ ਉਹਦੇ ਚ ਭਰੀ ਜਾਂ ਭਰ ਗਈ ਹੋਵੇ, ਫੇਰ ਆਉਂਦੀ ਹੈ। ਇਹ ਤਾਂ ਹੁਣ ਤਾਜ਼ੀ ਹੋਈ ਦਹੀਂ ਸੀਗੀ, ਕੱਲ ਲਾਈ ਸੀ, ਬਸ ਉਹਦੇ ਨਾਲ ਇੱਕ ਕੌਲੀ ਦਹੀਂ ਦੀ ਬਹੁਤ ਹੁੰਦੀ ਹੈ ਵਾਲ ਧੋਣ ਵਾਸਤੇ। ਇੱਕ ਵਾਰੀ ਨਾ ਅੱਖਾਂ 'ਚ ਕੁੜੱਤਣ ਜੀ ਵੜਦੇ, ਫਿਰ ਹੌਲੀ ਹੌਲੀ ਇਹ ਨਿਕਲਦੀ ਹੈ। ਤੇ ਹੁਣ ਮੈਂ ਕਿਹਾ ਵਾਲ ਵਾਲਾਂ, ਤੇ ਭੈਣਾਂ ਕਈ ਕਹਿੰਦੀਆਂ ਵੀ ਸਾਨੂੰ ਵੀ ਦਿਖਾ ਦਿਓ ਆਪਣਾ ਜਿਹੜਾ ਸਟਾਈਲ ਬਣਾਉਣੇ ਨੇ। ਕੁਝ ਖਾਸ ਸਟਾਈਲ ਤਾਂ ਮੈਂ ਬਣਾਉਂਦੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈ, ਸਿੰਪਲ ਜਿਹਾ ਹੀ ਬਾਹੁੰਦੀ ਹੁੰਦੀ ਆ, ਹਨਾ। ਬਸ ਆ ਦੋ ਕੁ ਦਿਨ ਮੈਂ ਵਾਲ ਜਿਹੜੇ ਉਹ ਥੋੜਾ ਜਿਹਾ ਸਟਾਈਲ ਚੇਂਜ ਕਰਕੇ ਵਾਲੇ ਸੀ, ਔਰ ਮੈਨੂੰ ਬੱਚਿਆਂ ਨੇ ਵੀ ਕਿਹਾ, ਮੇਰੇ ਸਟੂਡੈਂਟਸ ਨੇ ਵੀ, ਕਹਿੰਦੇ ਮੈਡਮ ਜੀ ਇੱਕ ਗੱਲ ਕਹੀਏ? ਮੈਂ ਕਿਹਾ ਹਾਂ ਕਹੋ। ਕਹਿੰਦੇ ਜੀ ਤੁਸੀਂ ਵਾਲ ਇਸ ਤਰ੍ਹਾਂ ਵਾਹ ਕੇ ਆਇਆ ਕਰੋ। ਮੈਂ ਕਿਹਾ ਠੀਕ ਹੈ, ਜਿਵੇਂ ਮੇਰੇ ਬੱਚੇ ਖੁਸ਼ ਨੇ ਆਪਾਂ ਖੁਸ਼ ਹਾਂ, ਜਿਵੇਂ ਮੇਰੀਆਂ ਭੈਣਾਂ ਖੁਸ਼ ਨੇ ਆਪਾਂ ਉਦਾਂ ਹੀ ਕਰ ਲਿਆ ਕਰਾਂਗੇ। ਹਾਏ ਭੈਣੋ, ਮੇਰੇ ਤਾਂ ਅੱਖਾਂ ਬਾਹਲੀਆਂ ਮੱਚੀ ਜਾਂਦੀਆਂ, ਮੈਨੂੰ ਲੱਗਦਾ ਅੱਖਾਂ ਧੋਣੀਆਂ ਪੈਣਗੀਆਂ। ਕੁੜੱਤਣ ਜੀ ਨਾ ਇੱਕ ਵਾਰੀ ਜਦੋਂ ਵੜ ਜਾਂਦੀ ਹੈ, ਕਮਰਾ ਹੀ ਭਰ ਗਿਆ ਲੱਗਦਾ ਕੁੜੱਤਣ ਨਾਲ, ਇੰਨੀ ਜ਼ਿਆਦਾ ਕੌੜੇ ਗੰਢੇ। ਤੇ ਚਲੋ ਕੋਈ ਗੱਲ ਨਹੀਂ, ਵਾਲ ਕਦੇ ਕਿਵੇਂ ਵਾਹ ਲਏ, ਕਦੇ ਕਿਵੇਂ ਵਾਹ ਲਏ, ਹਨਾ। ਪਤਾ ਕੀ ਹੈ ਜੀ, ਇਹਦਾ ਫੇਸ ਤੇ ਇਹਨਾਂ ਚੀਜ਼ਾਂ ਦਾ ਫਰਕ ਪੈਂਦਾ, ਉਹ ਤੁਹਾਡੇ ਮਾਈਂਡ ਤੇ ਵੀ ਅਸਰ ਕਰਦੀਆਂ ਨੇ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਮਾਈਂਡ ਤੇ ਵੀ ਅਸਰ ਕਰਦੀਆਂ ਨੇ। ਜੇ ਤੁਸੀਂ ਥੋੜ੍ਹੇ ਜਿਹੇ ਰੁਲੇ ਜਿਹੇ ਰਹਿੰਦੇ ਹੋ, ਜ਼ਿਆਦਾ ਆਪਦੇ ਵੱਲ ਧਿਆਨ ਨਹੀਂ ਦਿੰਦੇ, ਤੇ ਇੱਕ ਤਾਂ ਵੈਸੇ ਹੀ ਤੁਹਾਨੂੰ ਪਤਾ ਵੀ ਆਪਾਂ ਕਿੱਡੇ ਵੱਡੇ ਪ੍ਰੋਬਲਮ ਚੋਂ ਲੰਘ ਰਹੇ ਹਾਂ, ਹਨਾ। ਤੇ ਚਲੋ ਠੀਕ ਹੈ ਕਿ ਆਪਾਂ ਬੋਲਡਲੀ ਫੇਸ ਕਰ ਰਹੇ ਹਾਂ, ਪਰ ਜੋ ਹੈਗੀ ਆ ਪ੍ਰੋਬਲਮ ਉਹ ਤਾਂ ਹੈ ਹੀ ਆ ਨਾ, ਉਹਦੇ ਤੋਂ ਤਾਂ ਆਪਾਂ ਮਨਾ ਨਹੀਂ ਨਾ ਕਰ ਸਕਦੇ। ਤੇ ਚਲੋ ਠੀਕ ਹੈ, ਪ੍ਰਮਾਤਮਾ ਨੇ ਹਿੰਮਤ ਦਿੱਤੀ ਹੈ ਔਰ ਹਿੰਮਤ ਨਾਲ ਉਹ ਪ੍ਰੋਬਲਮ ਦੇ ਵਿੱਚੋਂ ਆਪਾਂ ਲੰਘਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਪਰ ਜਿੰਨਾ ਚਿਰ ਜੀਵਾਂਗੇ, ਉਹ ਜਿਹੜੀ ਚੀਜ਼ ਹੈਗੀ ਹੈ, ਇੱਕ ਕਸਕ, ਇੱਕ ਚੀਜ਼ ਆ ਜਿਹੜੀ ਉਹ ਅੰਦਰ ਆਖਰੀ ਸਾਹਾਂ ਤੱਕ ਤਾਂ ਰਹਿਣੀ ਆ। ਪਰ ਰੋ ਰੋ ਕੇ ਨਹੀਂ ਲੰਘਾ ਰਹੇ ਟਾਈਮ, ਟਾਈਮ ਨੂੰ ਸੌਖਾ ਕਰਨਾ ਆਪਾਂ, ਇਹਨੂੰ ਔਖਾ ਨਹੀਂ ਕਰਨਾ। ਇਸ ਕਰਕੇ ਜੋ ਤੁਹਾਡਾ ਮਨ ਕਰਦਾ ਉਹ ਭੈਣਾਂ ਕਰਦੀਆਂ ਰਿਹਾ ਕਰੋ। ਇੱਕ ਦੋ ਭੈਣਾਂ ਦੇ ਮੈਨੂੰ ਕਮੈਂਟ ਵੀ ਆਏ, ਕਹਿੰਦੇ ਨਾ ਵੀ ਅਸੀਂ ਥੋੜ੍ਹੇ ਦਿਨਾਂ ਤੋਂ ਤੁਹਾਡੀਆਂ ਵੀਡੀਓਜ਼ ਦੇਖਣ ਲੱਗੇ ਹਾਂ ਤੇ ਵੀ ਹੁਣ ਅਸੀਂ ਆਪਣੇ ਆਪ ਨੂੰ ਵੀ ਸੰਭਾਲਿਆ। ਤੇ ਆਪਣੇ ਆਪ ਨੂੰ ਜ਼ਰੂਰ ਸੰਭਾਲੋ ਜੀ, ਆਪਣੇ ਆਪ ਨੂੰ ਜ਼ਰੂਰ ਸੰਵਾਰੋ ਜੀ। ਤੇ ਆਪਾਂ ਹੁਣ ਦਿਖਾ ਦਿੰਨੇ ਆ ਤੁਹਾਨੂੰ ਆਪਣਾ ਹੇਅਰ ਸਟਾਈਲ। ਵਾਲਾਂ ਨੂੰ ਤੇਲ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਇਦਾਂ ਹੀ ਆਪਾਂ ਵਾਲ ਵਾਹ ਲੈਣੇ ਆ ਤੇ ਤੁਹਾਨੂੰ ਸਟਾਈਲ ਬਣਾ ਕੇ ਦਿਖਾ ਦੇਣਾ ਹੈ ਨਾ। ਤੇ ਵੈਸੇ ਨਾ ਅਦੇਸ਼ ਦੇ ਪਾਪਾ ਨੂੰ ਜੂੜਾ ਜਮਾ ਹੀ ਨਹੀਂ ਪਸੰਦ ਸੀਗਾ, ਉਹ ਜੂੜਾ ਨਹੀਂ ਪਸੰਦ ਕਰਦੇ, ਕਹਿੰਦੇ ਸੀ ਲੈ, ਜੇ ਮੈਂ ਕਹਿ ਵੀ ਦਿੰਦੀ ਮੈਂ ਜੂੜਾ ਕਰਨਾ, ਲੈ ਜੂੜਾ ਕੀ ਕਰਨਾ, ਜੂੜਾ ਕੌਣ ਕਰਦਾ ਹੁੰਦਾ ਹੈ ਨਾ। ਇਹਨਾਂ ਨੂੰ ਐ ਜੂੜਾ ਜੂੜੇ ਦਾ ਹੈ ਨਹੀਂ ਸੀਗਾ ਵੀ ਵਧੀਆ ਨਹੀਂ ਸੀ ਲੱਗਦਾ, ਕਹਿ ਦਿੰਦੇ ਸੀ ਗੁੱਤ ਠੀਕ ਲੱਗਦੀ ਹੈ। ਮੈਂ ਇਸ ਕਰਕੇ ਜ਼ਿਆਦਾ ਗੁੱਤ ਹੀ ਕਰਦੀ ਹਾਂ, ਮੈਂ ਜੂੜਾ ਬਹੁਤ ਘੱਟ ਕਰਦੀ ਹਾਂ। ਇਸ ਵਾਰ ਤਾਂ ਮੈਂ ਗਰਮੀ 'ਚ ਵੀ ਨਹੀਂ ਕੀਤਾ, ਅੱਗੇ ਗਰਮੀ 'ਚ ਚਲੋ ਕਲਚਰ ਵਗੈਰਾ ਲਾ ਕੇ ਥੋੜ੍ਹਾ ਜਿਹਾ ਵਾਲ ਇਕੱਠੇ ਜਿਹੇ ਕਰ ਲਈਦੇ ਸੀ। ਇਸ ਵਾਰ ਮੈਂ ਸਾਰੀ ਗਰਮੀ ਗੁੱਤ ਹੀ ਕਰੀ ਹੈ, ਜੂੜਾ ਕੀਤਾ ਹੀ ਨਹੀਂ ਹੈਗਾ। ਸਰਦੀ 'ਚ ਤਾਂ ਆਪਾਂ ਜੂੜਾ ਨਹੀਂ ਕਰਦੇ, ਪਰ ਗਰਮੀ 'ਚ ਮੈਂ ਕਲਚਰ ਲਾ ਕੇ ਨਾ ਥੋੜ੍ਹਾ ਜਿਹਾ ਸਟਾਈਲਿਸ਼ ਜਿਹਾ ਜੂੜਾ ਬਣਾ ਲੈਂਦੀ ਹੁੰਦੀ ਸੀਗੀ। ਉਹਨਾਂ ਦੇ ਨਾ ਨਾ ਕਰਦੇ ਵੀ ਬਣਾ ਲੈਂਦੀ ਹੁੰਦੀ ਸੀਗੀ ਵੀ ਚਲੋ ਕੋਈ ਨਾ, ਗਰਮੀ ਆਉਂਦੀ ਹੈ, ਕੁਛ ਨਹੀਂ ਹੁੰਦਾ, ਮੈਂ ਬਣਾ ਲੈਂਦੀ ਹਾਂ। ਤੇ ਪਰ ਇਸ ਵਾਰ ਤਾਂ ਜਮਾ ਹੀ ਨਹੀਂ, ਇਸ ਵਾਰ ਤਾਂ ਮੈਂ ਪੂਰੀ ਗਰਮੀ ਵੀ ਗੁੱਤ ਹੀ ਕਰਕੇ ਰੱਖੀ ਹੈ। ਤੇ ਚਲੋ ਹੁਣ ਤਾਂ ਗਰਮੀ ਨਿਕਲ ਹੀ ਗਈ, ਹੁਣ ਤਾਂ ਆਪਾਂ ਨੂੰ ਜੂੜੇ ਦੀ ਲੋੜ ਹੀ ਨਹੀਂ ਪੈਣੀ ਹੈਗੀ, ਹੈ ਨਾ। ਚਲੋ ਠੀਕ ਹੈ ਜੀ, ਹੁਣ ਮੈਂ ਦਿਖਾਉਣੀ ਆ ਮੇਰਾ ਸਟਾਈਲ। ਸਟਾਈਲ ਤਾਂ ਮੇਰਾ ਬਿਲਕੁਲ ਹੀ ਸਿੰਪਲ ਜਿਹਾ ਹੈਗਾ, ਕੋਈ ਔਖਾ ਨਹੀਂ ਆ ਬਣਾਉਣਾ ਇਹ। ਹਾਂ ਹਾਂ ਬਾਕੀ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿਹੜੇ ਕਿੱਦਾਂ ਦੇ ਫੇਸ ਤੇ ਇਹ ਵਾਲਾ ਸਟਾਈਲ ਆ ਜਿਹੜਾ ਉਹ ਜੱਚਦਾ ਹੈ। ਇਹ ਵਾਲਾ ਸਟਾਈਲ ਹੈ ਨਾ ਜਿਹੜਾ ਭੈਣੋ, ਉਹ ਜੱਚਦਾ ਹੈਗਾ ਅ ਥੋੜਾ ਜਿਹਾ ਫੇਸ ਜਿਹੜਾ ਜਿਹਦਾ ਹੈਗਾ ਜ਼ਿਆਦਾ ਭਾਰਾ ਨਾ ਹੋਵੇ, ਪਤਲਾ ਹੋਵੇ। ਜਿਵੇਂ ਮੇਰਾ ਫੇਸ ਕੋਈ ਜ਼ਿਆਦਾ ਭਾਰਾ ਨਹੀਂ ਹੈਗਾ, ਜਿਹਦਾ ਫੇਸ ਪਤਲਾ ਹੋਵੇ ਉਹਦੇ ਫੇਸ ਤੇ ਇਹ ਵਾਲਾ ਸਟਾਈਲ ਜਿਹੜਾ ਜੱਚਦਾ, ਕਿਉਂਕਿ ਫਲਫੀ ਹੋ ਜਾਂਦਾ ਅੱਗੋਂ। ਜਿਹਦਾ ਫੇਸ ਪਹਿਲਾਂ ਹੀ ਚੌੜਾ ਹੈ ਜਾਂ ਭਾਰੀ ਹੈ, ਉਹਦਾ ਫੇਸ ਜਿਹੜਾ ਇਹ ਵਾਲੇ ਹੇਅਰ ਸਟਾਈਲ ਨਾਲ ਹੋਰ ਵੀ ਜ਼ਿਆਦਾ ਚੌੜਾ ਲੱਗਣ ਲੱਗ ਜਾਂਦਾ ਹੈ।
ਸੋ ਜਿਹੜੀਆਂ ਭੈਣਾਂ ਦਾ ਫੇਸ ਜਿਹੜਾ ਉਹ ਪਤਲਾ ਹੈਗਾ ਤੇ ਉਹ ਵਾਲੀਆਂ ਇਹ ਸਟਾਈਲ ਕਰ ਸਕਦੀਆਂ ਨੇ, ਉਹਨਾਂ ਲਈ ਇਹ ਬਹੁਤ ਵਧੀਆ ਸੂਟੇਬਲ ਹੈ, ਬਹੁਤ ਵਧੀਆ ਜੱਚਦਾ ਹੈ। ਪਰ ਜਿਨ੍ਹਾਂ ਦਾ ਫੇਸ ਪਹਿਲਾਂ ਹੀ ਥੋੜਾ ਹੈਵੀ ਹੈ ਨਾ, ਗੋਲ ਹੈ, ਉਹਨਾਂ ਤੇ ਇਹ ਵਾਲਾ ਸਟਾਈਲ ਹੈ ਜਿਹੜਾ ਉਹ ਥੋੜਾ ਘੱਟ ਜੱਚਦਾ। ਬਿਲਕੁਲ ਤਾਂ ਮੈਂ ਨਹੀਂ ਕਹੂੰਗੀ ਬਿਲਕੁਲ ਨਹੀਂ ਜੱਚਦਾ, ਬਾਕੀ ਆਪਦਾ ਸ਼ੌਕ ਹੁੰਦਾ, ਜੇ ਸ਼ੌਕ ਹੋਵੇ ਤਾਂ ਕਿਸੇ ਨੂੰ ਜਚਾ ਕੇ ਵੀ ਕੀ ਲੈਣਾ ਸੀ, ਆਪਦੇ ਮਨ ਦਾ ਸ਼ੌਕ ਹੈ ਜਿਹੜਾ ਉਹ ਜ਼ਰੂਰ ਪੂਰਾ ਕਰ ਲੈਣਾ ਚਾਹੀਦਾ। ਸੋ ਹੁਣ ਮੈਂ ਬੜੀ ਦੇਰ ਤੋਂ ਬੜੀ ਦੇਰ ਤੋਂ ਕਿ ਮੈਨੂੰ ਲੱਗਦਾ ਅਦੇਸ਼ ਦੇ ਪਾਪਾ ਤੋਂ ਬਾਅਦ ਕਦੇ ਮੈਂ ਸਟਾਈਲ ਕੀਤਾ ਹੀ ਨਹੀਂ ਆ। ਉਦੋਂ ਬਾਅਦ ਮੈਂ ਬਸ ਸਿੰਪਲ ਹੀ ਸਿਰ ਵਾਹ ਕੇ ਗੁੱਤ ਕਰ ਲੈਂਦੀ ਸੀ, ਕਿਉਂਕਿ ਇਹ ਚੀਜ਼ਾਂ ਸਾਰੀਆਂ ਸਾਡੇ ਮਾਈਂਡ ਨਾਲ ਜੁੜੀਆਂ ਹੁੰਦੀਆਂ ਨੇ। ਜੇ ਸਾਡਾ ਮਾਈਂਡ ਅੰਦਰੋਂ ਧੁਰ ਤੱਕ ਖੁਸ਼ ਹੈ ਨਾ, ਅਸੀਂ ਹੌਲੇ ਫੁੱਲ ਹੁੰਨੇ ਆ, ਫਿਰ ਫਿਰ ਸਾਡਾ ਬਹੁਤ ਕੁਝ ਕਰਨ ਨੂੰ ਦਿਲ ਕਰਦਾ ਹੈ, ਸਾਡਾ ਵਾਲ ਵੀ ਵਧੀਆ ਸਵਾਰਨ ਨੂੰ ਜੀ ਕਰਦਾ ਹੈ, ਸਾਡਾ ਆਪਣੇ ਆਪ ਨੂੰ ਸਵਾਰਨ ਨੂੰ ਜੀ ਕਰਦਾ ਹੈ, ਸੋਹਣੇ ਸੋਹਣੇ ਕੱਪੜੇ ਪਾਉਣ ਨੂੰ ਜੀ ਕਰਦਾ ਹੈ, ਹਨਾ। ਪਰ ਜਦੋਂ ਇੱਕ ਅੰਦਰ ਇੱਕ ਕਸਕ ਜੀ ਬੈਠੀ ਹੁੰਦੀ ਹੈ ਨਾ, ਇੱਕ ਦਰਦ, ਇੱਕ ਚੀਜ਼ ਬੈਠੀ ਹੁੰਦੀ ਹੈ ਨਾ, ਉਹ ਛੁਪੀ ਬੈਠੀ ਹੁੰਦੀ ਹੈ, ਛੋਪਲੇ ਜਿਹੇ ਅੰਦਰ ਸਾਡੇ ਬੈਠੀ ਰਹਿੰਦੀ ਹੈ, ਤੇ ਉਹ ਸਾਨੂੰ ਹੌਲੇ ਫੁੱਲ ਨਹੀਂ ਹੋਣ ਦਿੰਦੀ। ਤੇ ਸਾਡਾ ਅੰਦਰ ਦਾ ਇੱਕ ਪਾਰਟ ਹੈ ਜਿਹੜਾ ਉਹ ਹੈਵੀ ਰਹਿੰਦਾ ਹੈ, ਇਸ ਕਰਕੇ ਉਹ ਸਾਨੂੰ ਉਨੇ ਖੁਸ਼ ਨਹੀਂ ਹੋਣ ਦਿੰਦੀ, ਹੰਡਰਡ ਪਰਸੈਂਟ ਖੁਸ਼ ਨਹੀਂ ਹੋਣ ਦਿੰਦੀ ਹੈਗੀ। ਅਸੀਂ ਹੱਸਦੇ ਹਾਂ ਪਰ ਦਿਲੋਂ ਨਹੀਂ ਹੱਸਦੇ, ਠੀਕ ਹੈ ਜੀ। ਤੇ ਅਸੀਂ ਵਿਆਹ ਸ਼ਾਦੀਆਂ 'ਚ ਜਾਂਦੇ ਹਾਂ, ਪਰ ਉੱਥੇ ਜਾ ਕੇ ਵੀ ਸਾਨੂੰ ਇਕੱਲਾਪਣ ਲੱਗਦਾ। ਮੇਲੇ ਵਿੱਚ ਵੀ ਕਹਿੰਦੇ ਹੁੰਦੇ ਆ, ਮੈਂ ਨਾ ਇੱਕ ਇੰਸਟਾ ਤੇ ਵੀ ਸੁਣਦੀ ਹੁੰਨੀ ਆ, ਇੱਕ ਮਤਲਬ ਕਿ ਇੱਕ ਕੋਟੇਸ਼ਨ ਲਾ ਲਓ ਜਾਂ ਥਾਟ ਲਾ ਲਓ, ਕਿ ਜਦੋਂ ਕਿਸੇ ਦਾ ਜੀਵਨ, ਸਾਰਿਆਂ ਨੇ ਸੁਣਿਆ ਹੋਊਗਾ, ਆਮ ਹੀ ਚੱਲਦਾ ਰਹਿੰਦਾ ਉਹ, ਕਿ ਜਦੋਂ ਕਿਸੇ ਦਾ ਜੀਵਨ ਸਾਥੀ ਵਿਛੜਦਾ ਨਾ ਤਾਂ ਇੱਕ ਯੁੱਗ ਖਤਮ ਹੋ ਜਾਂਦਾ। ਵਾਕਈ ਇੱਕ ਯੁੱਗ ਖਤਮ ਹੋ ਜਾਂਦਾ ਹੈ। ਤਾਂ ਇਹ ਫਿਰ ਉਹ ਕਹਿੰਦੇ ਨੇ ਕਿ ਬੰਦਾ ਜਿਉਂਦਾ ਤਾਂ ਹੈਗਾ ਪਰ ਮਾਣਦਾ ਨਹੀਂ ਹੈ ਕੁਛ, ਤੇ ਮੇਲੇ ਦੇ ਵਿੱਚ ਜਾਂ ਭੀੜ ਦੇ ਵਿੱਚ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ, ਅੰਦਰੋਂ ਖੁਸ਼ੀ ਨਹੀਂ ਆਉਂਦੀ। ਔਰ ਉਹ ਗੱਲਾਂ ਤੇ ਉਹ ਥਾਟ ਮੈਨੂੰ ਬਿਲਕੁਲ ਹੀ ਬਿਲਕੁਲ ਹੀ ਸਹੀ ਲੱਗਦੇ ਹੁੰਦੇ ਨੇ, ਹਨਾ। ਠੀਕ ਹੈ ਕਿ ਮੈਂ ਆਪਦੇ ਆਪ ਨੂੰ ਸੰਭਾਲ ਪਾਈ ਹਾਂ, ਪਰਮਾਤਮਾ ਦੀ ਕਿਰਪਾ ਹੈ, ਪਰ ਅਦੇਸ਼ ਦੇ ਪਾਪਾ ਦੀ ਜਿਹੜੀ ਪੀੜ ਹੈ, ਜਿਹੜੀ ਕਸਕ ਹੈ, ਜਿਹੜਾ ਵਿਛੋੜਾ ਹੈ, ਉਹ ਚੌਵੀ ਘੰਟੇ ਜਿਹੜੀ ਇੱਕ ਤਾਰ ਹੁੰਦੀ ਹੈ ਨਾ, ਤਾਰ ਆਪਾਂ ਕਹਿ ਦਿੰਦੇ ਹਾਂ, ਉਹ ਤਾਰ ਹੈ ਜਿਹੜੀ ਚੌਵੀ ਘੰਟੇ ਉੱਥੇ ਜੁੜੀ ਰਹਿੰਦੀ ਹੈ, ਜੁੜੀ ਹੋਈ ਰਹਿੰਦੀ ਹੈ, ਹਨਾ। ਦੇਖਣ ਵਾਲਿਆਂ ਨੂੰ ਨਹੀਂ ਲੱਗਦੀ ਹੈ, ਕਿਸੇ ਨੂੰ ਨਹੀਂ ਲੱਗਦੀ, ਅਗਲੇ ਨੂੰ ਤਾਂ ਲੱਗਦਾ ਹੁੰਦਾ ਵੀ ਸ਼ਾਇਦ ਉਹਨੂੰ ਭੁੱਲ ਚੁੱਕੇ ਨੇ। ਨਹੀਂ, ਇੱਕ ਜਿਹੜੀ ਇੱਕੋ ਹੀ ਰਿਸ਼ਤਾ ਹੈ ਦੁਨੀਆ ਦੇ ਵਿੱਚ ਜਿਹੜਾ ਲਾਲਚ ਰਹਿਤ ਹੈ, ਹਸਬੈਂਡ ਵਾਈਫ ਦਾ ਰਿਸ਼ਤਾ ਹੈ ਜਿਹੜਾ ਲਾਲਚ ਰਹਿਤ ਹੈ।
ਜਿਹੜਾ ਐਂਡ ਤੱਕ ਨਿਭਦਾ ਹੈ, ਧੁਰ ਤੱਕ ਨਿਭਦਾ ਹੈ। ਤੁਸੀਂ ਉਹਨਾਂ ਦੀਆਂ ਬਚੀਆਂ ਹੋਈਆਂ ਚੀਜ਼ਾਂ ਨੂੰ ਸੰਭਾਲੋ, ਉਹਨਾਂ ਦੇ ਬੱਚਿਆਂ ਨੂੰ ਸੰਭਾਲੋ, ਇਹਦੇ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਉਹਦੇ ਨਾਲ ਕਿੱਥੋਂ ਤੱਕ ਜੁੜੇ ਹੋਏ ਹੋ। ਤੁਸੀਂ ਉਹਦੀ ਹਰ ਚੀਜ਼ ਦਾ ਖਿਆਲ ਰੱਖ ਰਹੇ ਹੋ ਜੋ ਉਹਦਾ ਪਿੱਛੋਂ ਬਚਿਆ ਹੋਇਆ, ਔਰ ਉਹਨੂੰ ਅੱਗੇ ਹੋਰ ਲਿਜਾਣ ਦੀ ਕੋਸ਼ਿਸ਼ ਕਰਦੇ ਹੋ ਦਿਨ ਰਾਤ, ਤੇ ਉਹਦੇ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਉਹ ਇਨਸਾਨ ਨਾਲ ਕਿੰਨਾ ਜੁੜੇ ਹੋਏ ਹੋ। ਇੱਕ ਹਸਬੈਂਡ ਦਾ ਵਾਈਫ, ਹਸਬੈਂਡ ਤੇ ਵਾਈਫ ਦਾ ਰਿਸ਼ਤਾ ਹੈ ਜਿਹੜਾ, ਉਹਦੇ ਵਿੱਚ ਮੈਨੂੰ ਕਿਤੇ ਲਾਲਚ ਨਹੀਂ ਲੱਗਦਾ। ਪਤਾ ਨਹੀਂ ਤਾਂ ਮੈਨੂੰ, ਮੈਂ ਹੀ ਇਦਾਂ ਦੀ ਹਾਂ ਨਾ, ਤੇ ਹੰਡਰਡ ਪਰਸੈਂਟ ਕਿਤੇ ਵੀ ਲਾਗੂ ਨਹੀਂ ਹੁੰਦਾ ਕੁਛ ਵੀ, ਹੈ ਨਾ। ਮੈਂ ਬਾਰ-ਬਾਰ ਕਹਿ ਰਹੀ ਹਾਂ, ਹੰਡਰਡ ਪਰਸੈਂਟ ਕਿਤੇ ਵੀ ਨਹੀਂ ਹੁੰਦਾ। ਪਰ ਮੈਨੂੰ ਲੱਗਦਾ ਜਿਹੜੀ ਵਾਈਫ ਹੈ ਉਹ ਮਰਦੇ ਦਮ ਤੱਕ ਆਪਦੇ ਹਸਬੈਂਡ ਦਾ ਸਾਥ ਨਿਭਾਉਂਦੀ ਹੈ, ਚਾਹੇ ਉਹ ਦੁਨੀਆ 'ਚ ਹੈ ਚਾਹੇ ਉਹ ਨਹੀਂ ਹੈ। ਜੇ ਉਹ ਦੁਨੀਆ 'ਚ ਨਹੀਂ ਵੀ ਹੈਗਾ ਤਾਂ ਵੀ ਉਹ ਨਿਭਾ ਰਹੀ ਹੁੰਦੀ ਹੈ। ਤੇ ਇਸ ਕਰਕੇ ਅੰਦਰੋਂ ਜਿਹੜੀ ਖੁਸ਼ੀ ਹੈ ਉਹਦੀਆਂ ਉਹ ਮਰ ਜਾਂਦੀਆਂ ਨੇ ਖੁਸ਼ੀਆਂ ਅੰਦਰੋਂ। ਦੁਨੀਆ ਨੂੰ ਲੱਗਦਾ ਕਿ ਇਹ ਖੁਸ਼ ਹੈ, ਹੁਣ ਭੁੱਲ ਗਈ ਹੈ, ਪਰ ਇੱਕ ਵਾਈਫ ਹੀ ਹੈ ਜਿਹੜੀ ਕਦੇ ਨਹੀਂ ਭੁੱਲਦੀ, ਕਿਉਂਕਿ ਜਿਹਨੇ ਹਮੇਸ਼ਾ ਚੌਵੀ ਘੰਟੇ ਉਹਦੇ ਨਾਲ ਰਹਿਣਾ ਹੈ, ਖਾਣਾ ਪੀਣਾ ਉੱਠਣਾ ਬੈਠਣਾ ਇਕੱਠੇ, ਹੈ ਨਾ, ਉਹ ਇੱਕ ਬੋਡੀ ਪਾਰਟ ਬਣ ਚੁੱਕਿਆ ਹੁੰਦਾ, ਉਹ ਕਿਵੇਂ ਭੁੱਲ ਸਕਦੀ ਹੈ? ਉਹ ਕਦੀ ਨਹੀਂ ਭੁੱਲ ਸਕਦੀ। ਤੇ ਪਰ ਇਹ ਦੁਨੀਆ ਦੀ ਗਲਤ ਫਹਿਮੀ ਆ ਕਿ ਇਹ ਭੁੱਲ ਗਈ ਆ। ਤੇ ਚਲੋ ਜੀ, ਅੱਜ ਆਪਾਂ ਆਪਣੇ ਹਸਬੈਂਡ ਨੂੰ ਖੁਸ਼ ਕਰਦੇ ਹਾਂ ਤੇ ਆਪਾਂ ਹੇਅਰ ਸਟਾਈਲ ਬਣਾਉਣੇ ਆ। ਤੁਸੀਂ ਵੀ ਇਦਾਂ ਹੀ ਸੋਚਿਆ ਕਰੋ ਕਿ ਆਪਾਂ ਆਪਣੇ ਹਸਬੈਂਡ ਨੂੰ ਖੁਸ਼ ਕਰਦੇ ਹਾਂ, ਅੱਜ ਆਪਾਂ ਖਾਣ ਦੀ ਆਹ ਚੀਜ਼ ਬਣਾਉਣੀ ਆ, ਅੱਜ ਆਪਾਂ ਖਾਣ ਦੀ ਉਹ ਚੀਜ਼ ਬਣਾਉਣੀ ਆ, ਅੱਜ ਆਪਾਂ ਆਹ ਸੂਟ ਪਾਉਣੇ ਆ, ਅੱਜ ਆਪਾਂ ਹੇਅਰ ਸਟਾਈਲ ਬਣਾਉਣੇ ਆ, ਕਿਉਂਕਿ ਸਾਡੇ ਹਸਬੈਂਡ ਹਮੇਸ਼ਾ ਸਾਡੇ ਨਾਲ ਨੇ। ਠੀਕ ਹੈ ਜੀ, ਚਲੋ ਅੱਜ ਆਪਾਂ ਹੇਅਰ ਸਟਾਈਲ ਬਣਾਉਣੇ ਆ। ਅੱਜ ਮੈਂ ਪਤਾ ਨਹੀਂ ਕਿਹੜੀਆਂ ਗੱਲਾਂ ਕਿਵੇਂ ਜੀ ਲੈ ਕੇ ਬੈਠ ਗਈ, ਕਦੇ ਕਦੇ ਪਤਾ ਨਹੀਂ ਕੀ ਹੋ ਜਾਂਦਾ ਮੈਨੂੰ ਚੰਗੀ ਭਲੀ ਫਿਰਦੀ ਫਿਰਦੀ ਨੂੰ ਨਾ, ਤੇ ਉਹ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆ ਜਾਂਦਾ, ਕੁਛ ਹੋਰ ਹੀ ਗੱਲਾਂ ਫੇਰ, ਹਨਾ। ਬਸ ਇਹ ਆ ਜਾਂਦੀਆਂ ਨੇ, ਇਹਨਾਂ ਤੋਂ ਆਪਾਂ ਪਾਸੇ ਰਹੀਦਾ ਥੋੜਾ ਜਿਹਾ, ਤੇ ਬਸ ਕਦੇ ਕਦੇ ਫੇਰ ਆਪਣੇ ਉੱਪਰ ਨਾ ਹਾਵੀ ਹੋ ਜਾਂਦੀਆਂ ਨੇ ਇਹ, ਤੇ ਪਰ ਆਪਾਂ ਹਾਵੀ ਹੋਣ ਨਹੀਂ ਦੇਣੀਆਂ। ਆਪਾਂ ਮੁਸੀਬਤ ਅੱਗੇ ਗੋਡੇ ਨਹੀਂ ਟੇਕਣੇ, ਸਗੋਂ ਮੁਸੀਬਤ ਆਪਣੇ ਪੈਰਾਂ ਵਿੱਚ ਪਊਗੀ, ਉਹ ਗੋਡੇ ਟੇਕੂਗੀ ਆਪਾਂ ਨੂੰ ਕਿ ਇੰਨੀ ਵੱਡੀ ਹਿੰਮਤ ਇਹਦੇ ਵਿੱਚ, ਐਡੀ ਵੱਡੀ ਹਿੰਮਤ, ਇੰਨੀ ਵੱਡੀ ਤਾਕਤ ਇਹਦੇ ਵਿੱਚ, ਹਨਾ, ਤੇ ਇੰਨੀ ਸਟਰੋਂਗ ਇਹ, ਤਾਂ ਮੁਸੀਬਤ ਆਪਣੇ ਅੱਗੇ ਗੋਡੇ ਟੇਕੇ, ਆਪਾਂ ਗੋਡੇ ਨਹੀਂ ਟੇਕਣੇ। ਲਓ ਜੀ, ਵਾਲਾਂ ਦੀਆਂ ਗੁਲਝਾਂ ਆਪਾਂ ਕੱਢ ਲਈਆਂ। ਬਸ ਮਾੜਾ ਜਿਹਾ ਹਲਕਾ ਜਿਹਾ ਹੱਥ ਹੈ ਜਿਹੜਾ ਆਪਾਂ ਜੈਤੂਨ ਦੇ ਤੇਲ ਦਾ ਲਾ ਲਾਂਗੇ, ਬਿਲਕੁਲ ਹੀ ਹਲਕਾ। ਲਓ ਜੀ, ਬਸ ਇੱਕ ਵਾਰੀ ਸ਼ਾਈਨ ਜੀ ਆ ਜਾਂਦੀ ਹੈ ਵਾਲਾਂ 'ਚ। ਜ਼ਿਆਦਾ ਤੇਲ ਲਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਦਹੀਂ ਨਾਲ ਵਾਲ ਧੋਏ ਆ, ਤਾਂ ਫਿਰ ਜ਼ਿਆਦਾ ਲੋੜ ਨਹੀਂ ਪੈਂਦੀ। ਲਓ ਜੀ, ਆਪਾਂ ਇੱਥੋਂ ਮੈਂ ਨੇੜੇ ਕਰਦੀ ਹਾਂ ਕੈਮਰਾ ਥੋੜਾ ਜਿਹਾ।
ਇੱਥੋਂ ਵਾਲ ਜਿਹੜੇ ਇਦਾਂ ਇਦਾਂ ਕਰ ਲਏ, ਠੀਕ ਹੈ। ਇੱਥੋਂ ਵਾਲਾਂ ਨੂੰ ਐਵੇਂ ਕਰ ਲਿਆ, ਦੋ ਹਿੱਸੇ ਹੋ ਗਏ, ਠੀਕ ਹੈ ਜੀ। ਆ ਦੇਖੋ, ਦੋ ਹਿੱਸੇ ਹੋ ਗਏ, ਇੱਕ ਨੂੰ ਉੱਪਰ ਲੈ ਗਏ, ਇੱਕ ਨੀਚੇ ਆ ਗਿਆ। ਬਸ ਇੱਥੋਂ ਵਾਲ ਚੱਕਿਆ ਉਂਗਲ ਨਾਲ, ਹੇਠਲੇ ਹਿੱਸੇ ਦੇ ਨਾਲ ਲਾ ਲਏ, ਦੂਜੇ ਇਹਨੂੰ ਉੱਪਰ ਲੈ ਗਏ, ਜਿਹੜਾ ਪਹਿਲਾਂ ਉੱਪਰ ਸੀ ਉਹਨੂੰ ਨੀਚੇ ਲਿਆਏ, ਫਿਰ ਇਸ ਤਰ੍ਹਾਂ ਵਾਲ ਉਂਗਲ ਨਾਲ ਚੱਕੇ ਤੇ ਉਹ ਦੂਜੇ ਵਾਲ ਹੇਠਲੇ ਵਾਲਾ ਲੜ ਸੀ ਜਿਹੜਾ ਉਹਨੂੰ ਨਾਲ ਲਾ ਲਿਆ। ਹੁਣ ਜਿਹੜਾ ਉੱਪਰਲਾ ਸੀਗਾ ਉਹਨੂੰ ਨੀਚੇ ਲੈ ਜਾਂਗੇ, ਨੀਚੇ ਵਾਲੇ ਦੇ ਨਾਲ ਫਿਰ ਆਪਾਂ ਹੋਰ ਵਾਲ ਰਲਾ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਲਓ, ਇਸ ਤਰ੍ਹਾਂ ਕਰਦੇ ਕਰਦੇ ਅਸੀਂ ਵਾਲ ਰਲਾਉਂਦੇ ਰਲਾਉਂਦੇ ਸਟੈਪ ਬਣਦੇ ਜਾਣਗੇ ਸਾਡੇ। ਇਹ ਲਓ ਜੀ, ਆ ਲਓ। ਉਦੋਂ ਬਾਅਦ ਆਪਾਂ ਇਹ ਟਿਕਟੌਕ ਵਾਲੀਆਂ ਸੂਈਆਂ ਚੱਕੋ ਵੀ ਲਾ ਲੀਆਂ, ਠੀਕ ਹੈ ਜੀ। ਨੈਕਸਟ ਵੀ ਇਸ ਤਰ੍ਹਾਂ ਹੀ ਕਰ ਲੈਣਾ ਆਪਾਂ ਇੱਧਰਲਾ ਪਾਸਾ। ਉਦਾਂ ਹੀ ਫੇਰ ਇਹਦੇ ਦੋ ਹਿੱਸੇ ਕਰ ਲਏ ਵਾਲਾਂ ਦੇ। ਲਓ, ਨਾਲ ਨਾਲ ਉੱਪਰਲਾ ਹਿੱਸਾ ਜਿਹੜਾ ਉਹ ਨੀਚੇ ਜਾਊਗਾ, ਨੀਚੇ ਵਾਲਾ ਜਿਹੜਾ ਇਸ ਨਾਲ ਸਟੈਪ ਨਾਲ ਰਲਦਾ ਜਾਊਗਾ ਇਦਾਂ ਅੰਗੂਠੇ ਨਾਲ। ਹੇਠਲਾ ਉਂਗਲ ਵਾਲਾ ਸੀ ਜਿਹੜਾ ਉਹ ਉਂਗਲ ਵਾਲੇ ਨਾਲ ਹੀ ਇਸ ਤਰ੍ਹਾਂ ਨਾਲ ਜੁੜਦਾ ਜਾਊਗਾ ਉਹਦੇ। ਬਸ ਕੁਝ ਵੀ ਨਹੀਂ ਕਰਨਾ ਜੀ, ਇਹ ਤਾਂ ਬੜਾ ਜ਼ਿਆਦਾ ਸੌਖਾ ਹੈ, ਬਹੁਤ ਈਜ਼ੀ ਹੈ। ਲਓ, ਚੱਕੋ ਜੀ। ਲਓ ਜੀ, ਬਣ ਗਏ ਆਪਣੇ ਵਾਲ। ਬਸ ਹੁਣ ਕਰ ਲਾਂਗੇ ਆਪਾਂ ਗੁੱਤ। ਲਓ, ਹੋ ਗਿਆ ਜੀ ਵਾਲਾਂ ਦਾ ਕੰਮ, ਇੰਨਾ ਹੀ ਕੰਮ ਹੈ, ਬਿਲਕੁਲ ਵੀ ਔਖਾ ਨਹੀਂ ਹੈਗਾ ਇਹ ਬਣਾਉਣਾ ਸਟਾਈਲ। ਮੈਂ ਤਾਂ ਬਸ ਵੈਸੇ ਹੀ ਛੱਡ ਛੁੱਟ ਦਿੱਤਾ ਸੀਗਾ, ਪਰ ਅੱਛਾ ਲੱਗਦਾ ਹੁੰਦਾ ਇਹ। ਤੇ ਵਾਲ ਤੁਹਾਡੇ ਬਿਲਕੁਲ ਹੀ ਨਹੀਂ ਖਿੰਡਦੇ, ਸਾਰਾ ਦਿਨ ਜਿਵੇਂ ਮਰਜ਼ੀ ਤੁਰੇ ਫਿਰੋ ਤੁਸੀਂ, ਠੀਕ ਹੈ ਜੀ। ਲਓ, ਬਣ ਗਏ ਆਪਣੇ ਵਾਲ। ਤੇ ਇਹ ਵਾਲੀਆਂ ਜਿਹੜੀਆਂ ਸੂਈਆਂ ਨੇ ਇਹ ਆਪਾਂ ਨੂੰ ਹੋਰ ਕਿਤੋਂ ਨਹੀਂ ਮਿਲਦੀਆਂ, ਇਹ ਆਪਾਂ ਨੂੰ ਬਾਹਰੋਂ ਮਿਲਦੀਆਂ ਨੇ, ਇੱਥੋਂ ਨਹੀਂ ਮਿਲਦੀਆਂ। ਤੇ ਜੇ ਗੁੰਮ ਜਾਣ ਤਾਂ ਮੇਰੇ ਭਾਦੀ ਬਣ ਜਾਂਦੀ ਹੈ, ਕਿਉਂਕਿ ਇੱਥੋਂ ਮਿਲਦੀਆਂ ਨਹੀਂ ਹੈਗੀਆਂ। ਇਸ ਕਰਕੇ ਜਿਹੜੀ ਚੀਜ਼ ਇੱਥੋਂ ਈਜ਼ੀਲੀ ਮਿਲ ਜੇ ਫਿਰ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਜਦੋਂ ਨਹੀਂ ਮਿਲਦੀ ਤੇ ਫਿਰ ਔਖਾ ਹੋ ਜਾਂਦਾ ਥੋੜਾ।
ਲਓ ਜੀ, ਇਹ ਬਣ ਗਿਆ ਆਪਣਾ ਸਟਾਈਲ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਆ, ਇਹ ਹੈਗੀ ਆਪਣੀ ਲਿਪਸਟਿਕ। ਇਹ ਉਹ ਵਾਲੀ ਲਿਪਸਟਿਕ ਆ ਜਿਹੜੀ ਖਤਮ ਹੋ ਚੁੱਕੀ ਹੈ ਤੇ ਜਿਹਨੂੰ ਮੈਂ ਕਦੇ ਵੀ ਪਸੰਦ ਨਹੀਂ ਕਰਦੀ ਸੀ ਲਾਉਣਾ। ਇਹ ਉਹ ਵਾਲੀ ਲਿਪਸਟਿਕ ਹੈ, ਪਰ ਹਜੇ ਵੀ ਮੈਂ ਇਹਦੇ ਵਿੱਚੋਂ ਇਹਨੂੰ ਖਤਮ ਨਹੀਂ ਹੋਣ ਦੇਣਾ ਚਾਹੁੰਦੀ, ਕਿਉਂਕਿ ਮੈਨੂੰ ਹੁਣ ਇਹ ਬਹੁਤ ਜ਼ਿਆਦਾ ਪਸੰਦ ਹੈ। ਆਪਾਂ ਇਸ ਤਰ੍ਹਾਂ ਉਂਗਲ ਨਾਲ ਲਾ ਲਈਦੀ ਹੈ। ਲਓ ਜੀ, ਜਿੰਨਾ ਚਿਰ ਇਹ ਮੇਰੀ ਉਂਗਲ ਨਾਲ ਲੱਗੂਗੀ ਓਨਾ ਦੇਰ ਆਪਾਂ ਇਹਨੂੰ ਲਾਉਂਦੇ ਰਹਾਂਗੇ। ਇਹ ਕਲਰ ਮੈਨੂੰ ਕਦੇ ਵੀ ਪਸੰਦ ਨਹੀਂ ਸੀਗਾ, ਕਦੇ ਵੀ ਪਸੰਦ ਨਹੀਂ ਸੀਗਾ ਇਹ ਕਲਰ ਮੈਨੂੰ, ਪਰ ਹੁਣ ਮੈਂ ਇਹ ਕਲਰ ਲਾਉਣੀ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਮੇਰੇ ਕੋਲ ਕਿਹੜੇ ਕਿਹੜੇ ਕਲਰ ਪਏ ਨੇ, ਪਰ ਮੈਂ ਲਾਉਂਦੀ ਨਹੀਂ। ਲਓ ਜੀ, ਆ ਪਿਆ ਮਜੰਟਾ ਕਲਰ, ਠੀਕ ਹੈ ਜੀ। ਹੁਣ ਇਹ ਨਹੀਂ ਲਾਉਂਦੀ ਹੈਗੀ। ਹੋਰ ਦਿਖਾ ਦਿੰਨੀ ਆ ਜਿਹੜੇ ਇੰਨੇ ਢੇਰਾਂ ਦੇ ਢੇਰ ਕਲਰ ਪਏ ਨੇ, ਪਰ ਆ ਮੈਂ ਕਦੇ ਕਦੇ ਲਾ ਲੈਂਦੀ ਆ। ਇਹ ਮੇਰਾ ਹੈਗਾ ਕਾਫੀ ਕਲਰ, ਬਹੁਤ ਸੋਹਣਾ ਕਲਰ ਆਉਂਦਾ ਇਹਦਾ। ਇਹ ਮੈਂ ਕਦੇ ਕਦੇ ਲਾ ਲੈਂਦੀ ਆ, ਪਰ ਜ਼ਿਆਦਾਤਰ ਮੈਂ ਆ ਅਨੀਅਨ ਸ਼ੇਡ ਹੀ ਲਾਉਂਦੀ ਸੀਗੀ ਹੁਣ। ਤੇ ਹੋਰ ਦਿਖਾਉਣੀ ਆ, ਢੇਰਾਂ ਦੇ ਢੇਰ ਮੈਂ ਰੱਖੀ ਬੈਠੀ ਆ। ਲਓ ਜੀ, ਡਾਰਕ ਮੈਰੂਨ ਕਲਰ, ਇਹ ਮੇਰੇ ਫੇਵਰੇਟ ਕਲਰ ਹੁੰਦੇ ਸੀਗੇ, ਡਾਰਕ ਮੈਰੂਨ, ਮਜੰਟਾ। ਆ ਮਜੰਟਾ ਕਲਰ ਦਿਖਾਉਣੀ ਆ ਜਿਹੜਾ ਮੈਂ ਇੰਨਾ ਕੁ ਜ਼ਿਆਦਾ ਲਾਉਂਦੀ ਸੀ, ਫੇਵਰੇਟ ਸੀ ਇਹ ਮੇਰਾ, ਸੰਗਰੂਰ ਫੇਵਰੇਟ ਸੀਗਾ, ਇਹ ਮੇਰੇ ਨਾਲ ਹੀ ਹੈ ਹਜੇ ਉਦੋਂ ਦਾ। ਆਹ ਦੇਖੋ, ਇਹ ਮੇਰਾ ਮਜੰਟਾ ਕਲਰ ਮੇਰਾ ਫੇਵਰੇਟ ਕਲਰ ਹੈ, ਤੇ ਪਰ ਹੁਣ ਮੈਂ ਇਹਨੂੰ ਲਾਉਂਦੀ ਨਹੀਂ ਹੈਗੀ। ਲਾ ਲਵਾਂਗੇ ਕਿਸੇ ਵਿਆਹ ਸ਼ਾਦੀ ਚ ਲਾ ਲੂੰਗੀ, ਸਹੁੰ ਤਾਂ ਪਾਈ ਨਹੀਂ ਹੈਗੀ ਕਿ ਲਾਉਣਾ ਨਹੀਂ, ਤੇ ਪਰ ਬਸ ਵੈਸੇ ਹੀ ਮਨ ਹੈ ਹਨਾ। ਆਹ ਦੇਖੋ, ਇਹ ਵੀ ਡਾਰਕ ਕਾਫੀ ਹੈ। ਕਾਫੀ ਦੇਖ ਤੁਹਾਨੂੰ ਕਿੰਨੇ ਦਿਖਾਤੇ ਮੈਂ, ਦੋ ਦਿਖਾਤੇ ਕਾਫੀ ਕਲਰ। ਲਓ ਜੀ, ਬਹੁਤ ਸਾਰੀਆਂ ਲਿਪਸਟਿਕਾਂ ਪਈਆਂ ਨੇ। ਇਹ ਉਹ ਵਾਲਾ ਹੈਗਾ ਜਿਹੜਾ ਲਾਏ ਤੋਂ ਬਾਅਦ ਦੇ ਵਿੱਚ ਕਲਰ ਦਿੰਦਾ ਹੁੰਦਾ, ਪਿੰਕ ਹੋ ਜਾਂਦਾ। ਇਹ ਉਹ ਵਾਲਾ ਸ਼ੇਡ ਹੈ। ਓ ਓ ਸੌਰੀ। ਲਓ ਜੀ, ਇਹ ਵੀ ਡਾਰਕ ਮੈਰੂਨ ਕਲਰ ਹੈ। ਕਿੰਨੇ ਕੁ ਕਲਰ ਦਿਖਾਵਾਂ ਤੁਹਾਨੂੰ। ਲਓ ਜੀ, ਇਹ ਹੈਗਾ ਥੋੜਾ ਰਸਟ ਸ਼ੇਡ ਹੈ। ਹੋਰ ਦਿਖਾਉਣੀ ਹੈ।
ਲਓ ਜੀ, ਪਰਪਲ, ਇਹ ਆਪਣਾ ਪਰਪਲ ਕਲਰ ਹੈਗਾ ਲਿਪਸਟਿਕ ਦਾ। ਤੇ ਇਹ ਆਪਣੇ ਕੋਲੇ ਛੋਟਾ ਜਿਹਾ ਛੋਟੂ ਜਿਹਾ ਸੀਗਾ ਇੱਕ ਛੋਟੂ ਜਿਹਾ ਅਨੀਅਨ ਪਿੰਕ। ਇੰਨੀ ਕਲੈਕਸ਼ਨ ਕਰਦੀ ਸੀ ਮੈਂ ਲਿਪਸਟਿਕਸ ਦੀ, ਇੰਨੀ ਜ਼ਿਆਦਾ ਕਲੈਕਸ਼ਨ ਕਰਦੀ ਸੀ, ਪੁੱਛੋ ਹੀ ਨਾ ਬਸ। ਤੇ ਹੁਣ ਤਾਂ ਮੈਨੂੰ ਲੱਗਦਾ ਮੈਂ ਕਦੇ ਲੈ ਕੇ ਹੀ ਨਹੀਂ ਆਈ ਹੈਗੀ, ਬਸ ਛੱਡਿਆ ਹੀ ਹੋਇਆ ਮੇਰਾ ਕੰਮ, ਕਦੇ ਨਹੀਂ ਲੈ ਕੇ ਆਉਂਦੀ ਹੈਗੀ ਹੁਣ ਤਾਂ ਮੈਂ। ਬਸ ਉਹੀ ਸੀ ਮੇਰੇ ਕੋਲੇ, ਬਸ ਉਹੀ ਲਾ ਲੈਂਦੀ ਸੀ। ਇਹ ਵੀ ਹੈ, ਇਹ ਵੀ ਅਨੀਅਨ ਸ਼ੇਡ ਹੈ, ਪਰ ਇਹ ਇਹ ਸ਼ੇਡ ਮੇਰੇ ਕੋਈ ਫੇਵਰੇਟ ਨਹੀਂ ਸੀ। ਇਹ ਤਾਂ ਮੈਂ ਬਸ ਸ਼ੌਕੀਆ ਲੈ ਆਉਂਦੀ ਸੀ, ਕਿਉਂਕਿ ਮੈਨੂੰ ਕਲੈਕਸ਼ਨ ਕਰਨ ਦੀ ਬੜੀ ਜ਼ਿਆਦਾ ਸ਼ੌਂਕ ਸੀਗਾ ਲਿਪਸਟਿਕਾਂ ਦੀ, ਇੰਨੀ ਜ਼ਿਆਦਾ ਕਲੈਕਸ਼ਨ ਕਰਦੀ ਸੀ ਮੈਂ, ਬਹੁਤ ਜ਼ਿਆਦਾ। ਲਓ ਜੀ, ਇਹ ਸੀ, ਇਹ ਡਾਰਕ ਮੈਰੂਨ ਹੈ। ਹਜੇ ਤਾਂ ਨਾ ਜੀ ਮੇਰੀਆਂ ਲਿਪਸਟਿਕਸ ਨੇ ਜਿਹੜੀਆਂ ਉਹ ਰੱਖੀਆਂ ਪਈਆਂ ਨੇ। ਲਓ, ਇਹ ਜਿਹੜੀ ਥੋੜੀ ਜਿਹੀ ਸ਼ਾਈਨ ਕਰਦੀ ਹੁੰਦੀ ਲਿਪਸਟਿਕ ਦੇ, ਆਪਾਂ ਉੱਪਰ ਦੀ ਲਾ ਲੈਂਦੇ ਆ। ਜਿਹੜੇ ਗਲਾਸ ਗਲਾਸ ਵਾਂਗੂ ਨਹੀਂ ਹੁੰਦਾ ਉੱਪਰੋਂ, ਤੇ ਵਿੱਚ ਥੋੜੇ ਥੋੜੇ ਗਲਿਟਰਸ ਹੁੰਦੇ ਨੇ, ਇਹ ਉੱਪਰ ਦੀ ਮੈਂ ਲਾ ਲੈਂਦੀ ਹੁੰਦੀ ਸੀਗੀ, ਪਰ ਉਹ ਸਾਰੇ ਇਦਾਂ ਹੀ ਪਏ ਨੇ ਜੀ ਹੁਣ। ਲਓ, ਇੱਕ ਇਹ ਪਈ ਹੈ, ਇਹ ਵੀ ਉਦਾਂ ਹੀ ਆ, ਕਾਫੀ ਅੱਛੀ ਲਿਪਸਟਿਕ ਸੀਗੀ ਇਹ, ਲਿਕੁਇਡ ਸੀਗੀ ਇਹ। ਤੇ ਆਹ ਪਈ ਆ, ਸਭ ਪਈਆਂ ਨੇ। ਲਓ ਜੀ, ਮਜੈਂਟਾ ਕਲਰ ਮੇਰਾ favourite colour, maroon and magenta ਤਾਂ ਮੇਰਾ ਫੇਵਰੇਟ ਕਲਰ ਸੀਗਾ। ਲਓ ਜੀ, ਕਾਫੀ ਸਾਰੀਆਂ ਦਿਖਾਤੀਆਂ, ਕਾਫੀ ਸਾਰੀਆਂ ਨੇ ਜਿਹੜੀਆਂ ਉਹ ਮੈਂ ਰੱਖ ਰੱਖੀਆਂ ਨੇ। ਮੈਂ ਤਾਂ ਵੈਸੇ ਦਿੰਦੀ ਸੀਗੀ ਆਪਦੀਆਂ ਭਰਜਾਈਆਂ ਭਰਜੂਈਆਂ ਨੂੰ ਦੇ ਦਿੰਨੀ ਆ। ਆਹ ਲਓ, ਇੱਕ ਹੋਰ ਪਈ ਹੈ, ਉਹ ਵੀ ਉਦਾਂ ਹੀ ਹੈ ਲਿਕੁਇਡ ਵਾਲੀ, ਇਹ ਵਾਲੀ, ਇਹ ਵੀ ਲਿਕੁਇਡ ਹੈ। ਤੇ ਮੈਂ ਵੀ ਮੈਂ ਆਪਦੀਆਂ ਭਰਜਾਈਆਂ ਨੂੰ ਦੇ ਦਾਂ, ਭੈਣਾਂ ਨੂੰ ਦੇ ਦਾਂ, ਪਰ ਉਹ ਬੀਬੀ ਨੇ ਨਹੀਂ ਦੇਣ ਦਿੱਤਾ, ਇਸ ਕਰਕੇ ਵੀ ਮੈਂ ਲਿਫਾਫੇ 'ਚ ਪਾ ਕੇ ਤੇ ਸਾਂਭ ਰੱਖੀਆਂ ਨੇ ਉਹ, ਕਿਉਂਕਿ ਕੁਛ ਕੁ ਕਲਰ ਇਹੋ ਜਿਹੇ ਹੁੰਦੇ ਨੇ, ਜਿਵੇਂ ਰੈੱਡ ਹੋ ਗਿਆ ਹਨਾ, ਹੁਣ ਰੈੱਡ ਵਗੈਰਾ ਤਾਂ ਕਿੱਥੇ ਲਾਉਣ ਦੀ, ਮੈਂ ਬਹੁਤ ਲਾਉਂਦੀ ਹੁੰਦੀ ਸੀ ਰੈੱਡ, ਮੈਰੂਨ, ਮੈਜੈਂਟਾ, ਤਿੰਨ ਕਲਰ ਸੀਗੇ ਬਸ ਮੇਰੇ ਫੇਵਰੇਟ ਕਲਰ। ਤੇ ਪਰ ਹੁਣ ਆਪਾਂ ਉਹ ਲਾਉਂਦੇ ਨਹੀਂ ਆ, ਬਸ ਵੈਸੇ ਨਹੀਂ ਲਾਉਂਦੀ। ਤੇ ਨੈਕਸਟ ਹੈ ਜੀ, ਇਹ ਆਪਣੇ ਕੋਲੇ ਹਜੇ ਵੀ ਨੇਲ ਪਾਲਿਸ਼ ਪਈ ਹੈ, ਪਰ ਸੁੱਕ ਗਈ ਆ, ਦੇਖੋ ਹੁਣ ਇਹ ਸਿੱਟਣੀ ਪਊਗੀ ਮੈਨੂੰ। ਲਓ ਜੀ, ਇਹ ਸੀ ਆਪਣੇ ਬਹੁਤ ਸਾਰੇ ਸ਼ੌਕ, ਤੇ ਹੈਗੇ ਨੇ ਹੁਣ ਵੀ, ਪਰ ਪਹਿਲਾਂ ਨਾਲੋਂ ਘੱਟ ਨੇ। ਤੇ ਰੱਖਿਆ ਹੋਇਆ ਸਮਾਨ ਪਿਆ ਹੈਗਾ ਆਪਣਾ। ਇੱਕ ਜੀ ਆਪਾਂ ਨੂੰ ਕੱਜਲ ਦਾ ਸ਼ੌਕ ਬਹੁਤ ਹੈਗਾ, ਉਹ ਮੈਂ ਤੁਹਾਨੂੰ ਦਿਖਾਉਣੀ ਹੈ ਮੇਰੀ ਸੁਰਮੇ ਦਾਣੀ। ਲਓ, ਇਹ ਤਾਂ ਜ਼ਰੂਰੀ ਚੀਜ਼ ਹੈ ਆਪਣੀ ਦਿਖਾਉਣ ਵਾਲੀ, ਇਹ ਮੈਂ ਹੁਣ ਵੀ ਪਾਉਣੀ ਆ। ਤੇ ਸੁਰਮਾ ਹਮੇਸ਼ਾ ਆਪਾਂ ਪਾਉਂਦੇ ਹੈਗੇ ਆ ਘਰ ਦਾ ਬਣਿਆ ਹੋਇਆ, ਕਦੇ ਵੀ ਮੈਂ ਉਹ ਦੂਜੀ ਉਹ ਪੈਨਸਲ ਜੀ ਜਿਹੜੀ ਮਿਲਦੀ ਹੈਗੀ ਹੈ ਕੱਜਲ ਵਾਲੀ, ਉਹ ਆਪਾਂ ਕਦੇ ਨਹੀਂ ਲਾਈ ਹੈਗੀ। ਤੇ ਮੈਨੂੰ ਹਮੇਸ਼ਾ ਯੂਜ਼ ਕਰਨ ਦਾ ਇਹਦਾ ਹੀ ਸ਼ੌਕ ਹੈ। ਆਪਾਂ ਛੋਟੀ ਜਿਹੀ ਇੱਕ ਸੁਰਮੇਦਾਨੀ ਰੱਖੀ ਹੈ, ਤੇ ਇਹਦੇ ਵਿੱਚ ਆਪਾਂ ਘਰ ਦਾ ਬਣਿਆ ਹੋਇਆ ਜਿਹੜਾ ਸੁਰਮਾ ਹੈ ਉਹੀ ਯੂਜ਼ ਕਰਦੇ ਹਾਂ। ਕਰਦੀ ਡੇਲੀ ਯੂਜ਼ ਆ, ਬਸ ਉਹ ਆਦਤ ਪਈ ਹੋਈ ਅੱਖਾਂ ਨੂੰ, ਜੇ ਮੈਂ ਨਹੀਂ ਕਰਦੀ ਨਾ ਫਿਰ ਮੈਨੂੰ ਅੱਖਾਂ ਦੇ ਵਿੱਚ ਖਾਰਿਸ਼ ਹੋਣ ਲੱਗ ਜਾਂਦੀ ਆ। ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਦੁਪੱਟਾ ਲੈ ਲਈਏ। ਮੁਸੀਬਤ ਤੋਂ ਨਾ ਕਦੇ ਘਬਰਾਓ ਨਾ, ਬਲਕਿ ਮੁਸੀਬਤ ਨੂੰ ਬਾਣੀ ਪਾ ਕੇ ਰੱਖੋ ਤੇ ਡਰਦੀ ਮੁਸੀਬਤ ਹੈ ਜਿਹੜੀ ਉਹ ਤੁਹਾਡੇ ਨੇੜੇ ਤੇੜੇ ਨਾ ਹੋਵੇ, ਚਿੰਤਾ, ਟੈਨਸ਼ਨ, ਸਟ੍ਰੈਸ ਤੁਹਾਡੇ ਨੇੜੇ ਤੇੜੇ ਨਾ ਹੋਵੇ। ਇਸ ਕਰਕੇ ਸਾਰੀਆਂ ਭੈਣਾਂ ਨੂੰ ਬਸ ਮੇਰੀ ਇਹੀ ਰਿਕੁਐਸਟ ਹੈ ਕਿ ਤੁਸੀਂ ਹਿੰਮਤ ਰੱਖੋ, ਸਟਰੋਂਗ ਬਣੋ ਤੇ ਬਿਲਕੁਲ ਵੀ ਨਾ ਘਬਰਾਓ। ਜ਼ਿੰਦਗੀ ਦੇ ਵਿੱਚ ਬੜਾ ਹੀ ਕੁਝ ਚੱਲਦਾ ਰਹਿੰਦਾ ਹੈ, ਬਸ ਆਪਣੇ ਬੱਚਿਆਂ ਦਾ ਧਿਆਨ ਰੱਖੋ ਜੀ ਤੇ ਜੋ ਤੁਹਾਡਾ ਮਨ ਕਰਦਾ ਉਹ ਕਰੋ, ਪਰ ਰਸਤਾ ਸਹੀ ਰੱਖੋ ਆਪਣਾ ਬਸ। ਲਓ ਜੀ, ਅੱਜ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰ ਲਈਆਂ, ਮੂਡ ਬਣ ਗਿਆ ਤੇ ਗੱਲਾਂ ਕਰ ਲਈਆਂ ਹਨਾ। ਨਾਲੇ ਮੈਂ ਆਪਣੇ ਵਾਲ ਸਮੇਟ ਲਏ, ਨਹੀਂ ਤਾਂ ਨਾ ਜਿਸ ਦਿਨ ਵਾਲ ਧੋਏ ਹੋਣ, ਵਾਲ ਵਾਲ ਧੋ ਤਾਂ ਲਈਦੇ ਆ, ਵਾਲ ਵਾਹੁਣੇ ਬਹੁਤ ਔਖੇ ਲੱਗਦੇ ਨੇ ਮੈਨੂੰ, ਪਤਾ ਨਹੀਂ ਕੀ ਗੱਲ, ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਵਾਲ ਵਾਹੇ ਗਏ ਤਾਂ ਬਹੁਤ ਸਾਰੇ ਕੰਮ ਹੋ ਗਏ ਹਨਾ। ਤੇ ਜਿਸ ਦਿਨ ਵਾਲ ਧੋਏ ਹੋਣ ਉਸ ਦਿਨ ਤਾਂ ਮੇਰੇ ਲਈ ਬਹੁਤ ਔਖਾ ਲੱਗਦਾ ਹੁੰਦਾ ਵਾਲ ਵਾਹੁਣੇ, ਸੁਸਤੀ ਪੈ ਜਾਂਦੀ ਹੈ, ਘੋਲ ਹੀ ਇੰਨੀ ਜ਼ਿਆਦਾ ਹੋ ਜਾਂਦੀ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਸੋਹਣਾ ਜਿਹਾ ਵਲੌਗ ਲੈ ਕੇ। ਬਾਏ ਬਾਏ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਤੁਹਾਨੂੰ ਦੁਬਾਰਾ ਦੱਸਦਾ ਕਿ ਜਿਹੜਾ ਵੀ ਆਪਾਂ ਝੁਰੜੀਆਂ ਲਈ ਤੁਹਾਨੂੰ ਨੁਸਖਾ ਦੱਸਿਆ ਸੀਗਾ, ਤੁਸੀਂ ਸਾਰੀਆਂ ਭੈਣਾਂ ਉਹਨੂੰ ਬਿਲਕੁਲ ਯੂਜ਼ ਕਰਿਓ, ਉਦਾਂ ਹੀ ਕਰਿਓ ਜਿਹੜਾ ਮੈਂ ਦੱਸਿਆ ਸੀ, ਤੇ ਤੁਹਾਡਾ ਫੇਸ ਜਿਹੜਾ ਉਹ ਬਹੁਤ ਵਧੀਆ ਹੋ ਜਾਊਗਾ। ਝੁਰੜੀਆਂ ਜਿਹੜੀਆਂ ਉਹ ਤੁਹਾਨੂੰ ਸਾਰੀਆਂ ਬਾਏ ਬਾਏ ਕਰ ਜਾਣਗੀਆਂ ਤੇ ਤੁਹਾਡੀ ਸਕਿਨ ਹੈ ਜਿਹੜੀ ਕਲੀਅਰ ਹੋ ਜਾਊਗੀ, ਕਲੀਨ ਹੋ ਜਾਊਗੀ, ਤੁਸੀਂ ਬਹੁਤ ਖੂਬਸੂਰਤ ਦਿਸੋਗੇ ਤੇ ਤੁਸੀਂ ਆਪਣੇ ਹਸਬੈਂਡ ਲਈ ਇੰਨਾ ਤਾਂ ਕਰ ਹੀ ਸਕਦੇ ਹੋ। ਚਲੋ ਠੀਕ ਹੈ ਜੀ, thank you so much. ਫਿਰ ਮਿਲਦੇ ਹਾਂ ਹੋਰ ਸੋਹਣੇ ਜਿਹੇ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।